ਤਾਰੇ ਸਾਹਮਣੇ ਕੈਬਨਿਟ ਦੇ ਵਿੱਚ ਜੋ ਪਾਸ ਹੋਏ ਮੈਂ ਤੁਹਾਨੂੰ ਸੁਣਾ ਦੇਣਾ ਦੱਸੜ ਕੇ ਸੁਣਾ ਦੇਣਾ ਪਹਿਲੀ ਗੱਲ ਤਾਂ ਇਹ ਹੈ ਕਿ ਇੱਕ ਗਲਤਫਹਿਮੀ ਫਲਾਈ ਜਾ ਰਹੀ ਹੈ ਵਿਰੋਧੀ ਪਾਰਟੀਆਂ ਵੱਲੋਂ ਕਿ ਜਿੱਥੇ ਨੋਟੀਫਿਕੇਸ਼ਨ ਜਾਰੀ ਹੋ ਗਿਆ ਜੀ ਉੱਥੇ ਸਾਰੀ ਜ਼ਮੀਨ ਦੀ ਰਿਸਟਰੀ ਬੰਦ ਹੋ ਜਾਵੇਗੀ ਬਿਲਕੁਲ ਨਿਹਰਾਧਾਰ ਬਿਲਕੁਲ ਬੇਸਲੈਸ ਬਿਲਕੁਲ ਇਹ ਅਫਵਾਹ ਹੈ ਜੇ ਫਰਜ ਕਰੋ ਕਿਸੇ ਇਲਾਕੇ ਚ 140 ਏਕੜ ਦੇ ਵਿੱਚ ਕੋਈ ਛੋਟੀ ਅਰਬਨ ਸੈਟ ਬਣਾਉਣੀ ਹੈ ਤਾਂ ਉਹਦੇ ਚੋਂ 15 ਏਕੜ ਜ਼ਮੀਨ ਦੇ ਮਾਲਕ ਪੰਜ-ਪੰਜ ਏਕੜ ਦਿੱਤੇ ਨਹੀਂ ਹੋ ਸਕਦੇ ਨੇ ਸਾਢੇ 7-7 ਦੇ ਦੋ ਵੀ ਹੋ ਸਕਦੇ ਨੇ 15 ਦਾ ਇੱਕ ਵੀ ਹੋ ਸਕਦਾ ਉਹ ਕਹਿੰਦੇ ਨੇ ਕਿ ਅਸੀ ਜ਼ਮੀਨ ਨਹੀਂ ਦੇਣੀ ਜੀ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਉਹ ਆਪਣੀ ਜ਼ਮੀਨ ਤੇ ਕੋਈ ਲੋਨ ਨਹੀਂ ਲੈ ਸਕਦੇ ਜਾਂ ਆਪਣੀ ਜ਼ਮੀਨ ਗਹਿਣੇ ਨਹੀਂ ਕਰ ਸਕਦੇ ਕਿਸੇ ਨੂੰ ਜਾਂ ਆਪਣੀ ਜ਼ਮੀਨ ਦੀ ਲਿਮਟ ਨਹੀਂ ਕਰਾ ਸਕਦੇ ਜਾਂ ਉਹਨਾਂ ਦੀ ਰਿਸਟਰੀ ਰੁਕ ਜਾਊਗੀ ਬਿਲਕੁਲ ਫਰੀ ਜ਼ਮੀਨਾ ਹੋ ਖੇਤੀ ਕਰ ਸਕਦੇ ਨੇ ਉਹ ਤਾਂ ਸਰਕਾਰ 125 ਇਕੜ ਤੇ ਬਣਾ ਦੂ 15 ਘਟਾ ਲਾਣੇ ਵਿੱਚੋਂ ਜਿਸ ਦਿਨ ਉਹਨਾਂ ਦਾ ਮਨ ਕਰੂਗਾ ਸਾਲ ਬਾ 1.5 ਸਾਲ ਬਾ 2 ਸਾਲ ਬਾ ਕਿ ਹੁਣ ਸਾਨੂੰ ਰੇਟ ਅੱਛਾ ਲੱਗਦਾ ਆ ਜਾਂ ਵਧੀਆ ਹਾਈਟ ਆ ਹੁਣ ਰੇਟ ਦੀ ਉਸ ਦਿਨ ਦੇ ਸਕਦੇ ਨੇ ਇਹ ਚ ਕੋਈ ਨੋਟੀਫਿਕੇਸ਼ਨ ਦਾ ਮਤਲਬ ਰੀਸਟਰੀ ਤੇ ਰੋਕ ਨਹੀਂ ਹੈਗਾ ਇਹ ਹੈ ਐਕੁਇਜ਼ੀਸ਼ਨ ਚ ਹੁੰਦਾ ਜਦੋਂ ਜ਼ਮੀਨ ਐਕਵਾਇਰ ਕਰਨੀ ਹੁੰਦੀ ਆ ਉਦੋਂ ਰੀਸਟਰੀਆਂ ਤੇ ਰੋਕ ਲੱਗਦੀ ਆ ਇਹ ਲੈਂਡ ਪੂਲਿੰਗ ਦੇ ਵਿੱਚ ਐਕਵਾਇਰ ਨਹੀਂ ਕਰ ਰਹੇ ਜ਼ਮੀਨ ਕੋਈ ਵੀ ਇੱਕ ਵੀ ਏਕੜ ਇੱਕ ਵੀ ਕਨਾਲ ਦੂਸਰਾ ਜਿਹੜੀ ਜ਼ਮੀਨ ਨੂੰ ਨੋਟੀਫਿਕੇਸ਼ਨ ਜਾਰੀ ਹੋ ਗਿਆ ਫੱਜ ਕਰੋ ਜ਼ਮੀਨ ਕਿਸੇ ਨੇ ਦੇਤੀ ਨੋਟੀਫਿਕੇਸ਼ਨ ਜਾਰੀ ਹੋ ਗਿਆ ਸਾਨੂੰ ਜੋ ਸੁਜੈਸ਼ਨ ਮਿਲੀ ਮੰਤਰੀ ਸਾਹਿਬ ਨੇ ਮੀਟਿੰਗਾਂ ਕੀਤੀਆਂ ਪਰਸਲੀ ਵੀ ਸਾਨੂੰ ਜਿਹੜੀ ਸਵਾਲ ਆਇਆ ਉਹ ਇੱਕ ਸਵਾਲ ਸੀਗਾ ਕਿ ਜਿੰਨਾ ਚਿਰ ਸਰਕਾਰ ਡਵੈਲਪ ਨਹੀਂ ਕਰੂਗੀ ਉਹਨਾਂ ਚਿਰ ਫਿਰ ਅਸੀਂ ਉਹ ਜ਼ਮੀਨ ਜਿਹੜੀ ਆ ਉਹਦਾ ਕੀ ਕਰਾਂਗੇ ਉਹਨਾਂ ਚਿਰ ਉਹ ਆਪਣੀ ਜ਼ਮੀਨ ਤੇ ਖੇਤੀ ਕਰ ਸਕਦੇ ਨੇ ਤੇ 50000 ਰੁਪਏ ਪਰ ਏਕੜ ਸੀ ਉਹਨਾਂ ਨੂੰ ਜਿਹੜਾ ਕੰਪਨਸੇਸ਼ਨ ਦੇਵਾਂਗੇ ਨੋਟੀਫਿਕੇਸ਼ਨ ਦਾ ਠੇਕਾ ਲੈ ਲੋ ਖੇਤੀ ਪਲੱਸ 50000 ਰੁਪਏ ਆਪਣੀ ਖੇਤੀ ਜੋ ਵੀ ਕਮਾ ਸਕਦਾ ਹੋ ਨਾਲ ਨਾਲ 50000 ਰੁਪਏ ਪਰ ਏਕੜ ਉਹ ਠੇਕਾ ਵੀ ਮਿਲੂਗਾ ਫਰਜ ਕਰ ਲੋ ਡਵੈਲਪ ਨੋਟੀਫਿਕੇਸ਼ਨ ਜਾਰੀ ਹੋਣ ਤੋਂ ਬਾਅਦ ਪੋਜੈਸ਼ਨ ਲੈਂਡ ਤੇ ਸਰਕਾਰ ਨੂੰ 1 ਸਾਲ ਲੱਗ ਗਿਆ ਸਾਲ ਬਾਅਦ ਜਦੋਂ ਨੋਟੀਫਿਕੇਸ਼ਨ ਜਾਰੀ ਹੋਇਆ ਹੋਇਆ ਤੇ ਪਜੈਸ਼ਨ ਲੈ ਲਿਆ ਤੁਹਾਨੂੰ 1 ਲੱਖ ਰੁਪਏ ਮਿਲਣ ਲੱਗ ਜੂਗਾ ਉਸੇਕੜ ਦਾ 1 ਲੱਖ ਰੁਪਏ ਉਹਨੂੰ ਉਹਦਾ ਮਿਲਣ ਲੱਗ ਜੂਗਾ ਤਾਂ ਫਿਰ ਡਿਵੈਲਪਮੈਂਟ ਤੇ ਟਾਈਮ ਲੱਗ ਰਿਹਾ ਫਰਜ਼ ਕਰ ਲੋ ਡਿਵੈਲਪਮੈਂਟ ਤੇ ਸਾਲ ਤੋਂ ਵੱਧ ਟਾਈਮ ਲੱਗ ਗਿਆ ਤੁਹਾਨੂੰ ਹਰ ਸਾਲ 10% ਦਾ ਵਾਧਾ ਹੋਊਗਾ ਜੀ ਅਗਲੇ ਸਾਲ ਨੂੰ ਇਕ ਲੱਖ 10000 ਮਿਲੂਗਾ ਤੇ ਇਹ ਕਲੀਅਰ ਕੀਤਾ ਹੈ ਪਾਲਿਸੀ ਦੇ ਵਿੱਚ ਇਹ ਅੱਜ ਜਿਹੜਾ ਫੈਸਲਾ ਬੜਾ ਵੱਡਾ ਫੈਸਲਾ ਹੋਇਆ ਹੈ ਜੀ ਫਿਰ ਇੱਕ ਇੱਕ ਨਹੀਂ ਹੈਗਾ 800 ਕਿਸ ਕੋ 600 ਕਹਨਾ ਹੈ ਇਸ ਕੋਲ 200 ਕਨਾਲ ਫਿਰ ਉਹਨੂੰ ਕਮਰਸ਼ੀਅਲ ਜਿਵੇਂ ਇੱਕ ਕਿਨਾਰ ਦੇ ਪਿੱਛੇ 1000 ਗਾਜ ਕਮਰਸ਼ੀਅਲ ਹੈ 200 ਗਾਜ ਇੱਕ ਏਕੜ ਪਿੱਛੇ 1000 ਗਾਜ ਕਮਰ ਰੈ residențial ਤੇ 200 ਗਾਜ ਕਮਰਸ਼ੀਅਲ ਕਈਆਂ ਕੋਲੇ 1 ਏਕੜ ਨਹੀਂ ਹੈਗਾ ਤਾਂ ਉਹਦੇ ਵਾਸਤੇ ਫਿਰ ਤੁਸੀਂ ਪਰ ਮਾਈਕਲ ਮਾਈਕਲ ਕੋਈ ਨਹੀਂ ਇਧਰ ਅਜ ਮੈਂ ਨਹੀਂ ਜੇ ਕੋਈ ਕੋਲ ਤਾ ਮੈਂ ਨਾਲ ਵਾਈਸ ਕਰਦੇ ਹਾਂ 8 9 ਜੇ ਕਿਸੇ ਕੋਲ ਇਹ ਪੇਕੜਾ ਜੀ ਉਹਦੇ ਕੋਲ 1000 ਗਾਇਜ ਪਲੱਸ 200 ਗਾਇਜ ਦਾ ਐਸ.ਸੀ.ਓ ਜੇ ਲਾਸਟ ਇੱਕ ਖਲਾਲ ਹੈ ਜੀ ਕਿਸੇ ਕੋਲ ਉਹਦੇ ਕੋਲ 25 ਗਾਇਜ ਦਾ ਉਹਨੂੰ ਗੁੱਥ ਮਿਲੂਗਾ ਤੇ 125 ਗਾਇਜ ਦਾ ਪਲਾਟ ਇਹ ਕਰੋ ਪਲਾਟ ਗੁੱਥ ਨਹੀਂ ਲੈਣੇ ਪਲਾਟ ਨਹੀਂ ਲੈਣੇ ਪਤਾ ਤੇ ਉਹ 300 ਗਜਾ ਤੁਹਾਨੂੰ 3 ਗੁਣਾ ਜਿਹੜਾ ਉਹ ਪਲਾਟ ਚ ਵੱਧਾ ਹੋ ਜੇਗਾ ਜੀ ਕਿਸੇ ਹਿਸਾਬ ਨਾਲ ਜੇ 7ਕ ਨਾਲ ਹੈ ਜੀ ਉਹਦੇ ਚ ਵੀ 500 ਗਜ ਦਾ ਪਲਾਟ ਤੇ ਨਾਲ ਉਹਦੇ ਇੱਕ 100 ਪ 50 ਗਜ ਦੀ 75 ਗਜ ਦੀ ਇਹ ਦੇਖ ਦੇ ਪਲਾਟ ਇਫ ਬੜਾ ਕਲੀਅਰ ਹੈ ਜੀ ਕਿ ਅਗਰ ਜੇਕਰ ਜੋ ਹੈ 8ਕ ਨਾਲ ਹੈ ਤਾਂ 8ਕ ਨਾਲ ਹੈ ਤਾਂ ਜੋ ਹੈ ਉਹਨੂੰ 200 ਗਜ ਦਾ ਇੱਕ ਐਸਸੀਓ ਮਿਲੇਗਾ ਜੇਕਰ 7 ਕਨਾਲ ਹੈ ਤਾਂ 100 ਗਜ ਦਾ ਇੱਕ ਐਸ.ਆਈ.ਓ. ਐਫ.ਏ.ਆਰ. ਉਹਦਾ 3 ਹੋਏਗਾ ਔਰ ਉਹਨੂੰ ਇੱਕ ਜੋ ਹੈ ਸੌਪ ਮਿਲੇਗਾ 75 ਗਜ ਦਾ ਔਰ ਉਹਦਾ ਐਫ.ਏ.ਆਰ. ਹੋਏਗਾ 2 ਫਿਰ ਜੋ ਹੈ ਜੇਕਰ 6 ਕਨਾਲ ਹੈ ਤੋ ਉਹਨੂੰ ਮਿਲੇਗਾ 100 ਗਜ ਦਾ ਇੱਕ ਐਸ.ਆਈ.ਓ. ਔਰ ਜੋ ਹੈ ਬੂਥ ਮੇ ਇੱਕ ਸੌਪ ਮਿਲੇਗਾ ਜੋ ਹੈ ਉਹ 50 ਗਜ ਦਾ ਜੇਕਰ ਪੰਜ ਪੰਜ ਹੈ ਮਿਲੇਗਾ 100 ਗਜ ਦਾ ਐਸ.ਆਈ.ਓ. ਔਰ ਇੱਕ ਜੋ ਹੈ ਮਿਲੇਗਾ ਬੂਥ 25 ਗਜ ਦਾ ਜੇਕਰ 4 ਕਨਾਲ ਹੈ ਤਾਂ ਉਹਨੂੰ ਕੇਵਲ ਜੋ ਹੈ 1 100 ਗਜ ਦਾ ਐਸਿਓ ਮਿਲੇਗਾ ਜੇਕਰ 3 ਕਨਾਲ ਹੈ ਤਾਂ 1 ਮਿਲੇਗਾ 75 ਗਜ ਦਾ ਸੌਫ ਔਰ 1 2 ਕਨਾਲ ਹੈ ਦੋਨੋਂ ਮਿਲੇਗਾ ਜੋ ਹੈ 50 ਗਜ ਦਾ ਸੌਫ ਔਰ 1 ਅਗਰ 1 ਕੋ ਕਨਾਲ ਹੈ ਤਾਂ 1 ਮਿਲੇਗਾ ਇਹ 1 25 ਗਜ ਦਾ ਬੂਥ ਇਹ ਅਪਾਰਟ ਫਰੋਮ ਜੋ ਹੈ ਰੈ residențial ਏਰੀਆ ਉਹ ਮਿਲੇਗਾ ਹੀ ਮਿਲੇਗਾ ਔਰ ਰੈ residencial ਦੀ ਵੀ ਆ ਦਾ ਫਾਰਮੂਲਾ ਵੀ ਉਸੇ ਤਰ੍ਹਾਂ ਪ੍ਰੋ ਰੈਟਾ ਹੋ ਜਾਏਗਾ ਕਿ ਜੋ ਹੈ 8 ਕਨਾਲ ਦਾ 1000 ਗਜ ਉਸੇ ਤਰ੍ਹਾਂ ਜੋ ਹੈ ਕੱਟਦਾ ਜਾਏਗਾ ਤੇ ਇੱਕ ਅਮੈਂਡਮੈਂਟ ਅਮੈਂਡਮੈਂਟ ਇੱਕ ਇਹਦੇ ਵਿੱਚ ਹੋਰ ਵਾਦਾ ਕੀਤਾ ਗਿਆ ਹੈ ਕਈ ਬੰਦੇ ਕਹਿੰਦੇ ਕਿ ਇਹਨਾਂਗੇ ਉਹਦੇ ਬਦਲੇ ਜਿਹੜਾ 1000 ਗਜ ਸਾਨੂੰ ਰੈ residencial ਮਿਲ ਰਿਹਾ ਹੈ ਉਹ ਤਾਂ ਲੈ ਲਾਂਗੇ ਪਰ 200 ਗਜ ਦਾ ਕਮਰਸ਼ੀਅਲ ਅਸੀਂ ਲੈਣਾ ਚਾਹੁੰਦੇ ਤਾਂ ਅਸੀਂ ਉਹਨੂੰ 3 ਗੁਣਾ ਰੈ residenial ਚ ਵਾਧਾ ਕਰ ਦਿੰਦੇ ਸੁਣ ਨੀ 1600 1600 ਹੋ ਗਿਆ 600 ਗਜ ਦੇ residenial 1000 ਗਜ ਤਾਂ residenial ਮਿਲ ਨਹੀਂ ਮਿਲਣਾ 1600 200 ਗਜ ਉਹ ਨਹੀਂ ਲੈਂਦਾ ਕਮਰਸ਼ੀਅਲ ਤਾਂ ਉਹਨੂੰ 600 ਗਜ residenial ਚ ਕਨਵਰਟ ਕਰ ਦਿੱਤਾ ਜੂਗਾ ਉਹਨੂੰ 1600 ਗਜ ਜੂਗਾ ਇਸੇ ਰੇਸ਼ੋ ਨਾਲ ਜੋ ਜੋ ਥੱਲੇ ਆਈ ਜਾਊਗਾ ਉਹਦਾ ਜਿਹੜਾ residential ਚ ਵਾਧਾ ਹੋ ਜਾਊਗਾ ਉਹ ਬੰਦੇ ਜਿਹੜੇ ਨਹੀਂ ਲੈਣਾ ਚਾਹੁੰਦੇ ਕਮਰਸ਼ੀਅਲ ਜਿਹੜਾ ਸ਼ਾਪ ਜਾਂ ਐਸਸੀਓ ਜਿਹੜਾ ਨਹੀਂ ਲੈਣਾ ਚਾਹੁੰਦੇ ਸੋ ਇਹ ਤਿੰਨ ਚਾਰ ਜਿਹੜੀਆਂ ਹਾਂਜੀ ਐਲਆਈ ਤੇ ਲੋਨ ਵਿਲੀਸ਼ਨ ਹਾਂ ਐਲਆਈ ਜਦੋਂ ਹੋ ਗਈ ਤਾਂ ਉਹ ਇਹ ਨਹੀਂ ਹੈਗਾ ਕਿ ਉਹ ਲੋਨ ਨਹੀਂ ਲੈ ਸਕਦਾ ਲੋਨ ਲੈ ਸਕਦਾ ਜਿੰਨਾ ਵੀ ਉਹਨੂੰ ਅਲਾਟਡ ਹੈ ਉਹਦੇ ਲੋਨ ਵੀ एलवाई ਤੇ ਵੀ ਲੋਨ ਮਿਲ ਸਕਦਾ ਸੋ ਅਸੀਂ ਕਿਸੇ ਗੱਲੋਂ ਵੀ ਕਿਸਾਨ ਨੂੰ ਘਾਟਾ ਨਹੀਂ ਪਾਸੇ ਪਾਉਂਦੇ ਔਰ ਕਿਸਾਨ ਵੀ ਉਹ ਜੀ ਦੀ ਹੱਕੀ ਜ਼ਮੀਨ ਹੈ ਜੱਦੀ ਜ਼ਮੀਨ ਨਾ ਹੋ ਤੇ ਇਸੇ ਕਰਕੇ ਥੋੜਾ ਬਹੁਤ ਜਿਹੜੇ ਤੜਫਦੇ ਨੇ ਉਹ ਉਹਨੇ ਜਿਹੜੇ ਪਹਿਲਾਂ ਇਹ ਚੀਜ਼ਾਂ ਖੁਦ ਇਸ ਗੱਲ ਦਾ ਫਾਇਦਾ ਲੈਂਦੇ ਰਹੇ ਨੇ ਜਿਹੜਾ ਅਸਲੀ ਕਿਸਾਨ ਸੀਗਾ ਉਹ ਝਾਕਦਾ ਰਹਿੰਦਾ ਸੀਗਾ ਯਾਰ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਕਿ ਕੀ ਕਰ ਗਏ ਸੋ ਇਸੇ ਕਰਕੇ ਸਿਰਫ ਉਹੀ ਕਿਸਾਨ ਜਿਨ੍ਹਾਂ ਕੋਲੇ ਵਿਲਿੰਗ ਨੇ ਪਹਿਲਾਂ ਤਾਂ ਇੱਛਾ ਹੈ ਉਹਨਾਂ ਦੀ ਸੀ ਇਹਦੇ ਵਿੱਚ ਹਿੱਸਾ ਲੈਣਾ ਕਿ ਨਾ ਤੋਂ ਤੇ ਜਿਹੜੇ ਚਾਹੁੰਦੇ ਨੇ ਕਿ ਅਸੀਂ ਸਾਰੀਆਂ ਸਕੀਮਾਂ ਦੇ ਵਿੱਚ ਹਿੱਸਾ ਲੈਣਾ ਹੈ ਸਾਰੀਆਂ ਸਕੀਮਾਂ ਵਿੱਚ ਹਿੱਸਾ ਲੈ ਸਕਦੇ ਜਿਹੜੇ ਚਾਹੁੰਦੇ ਨੇ ਅਸੀਂ ਆਹ ਸਕੀਮ ਛੱਡ ਕੇ ਇਹਦੀ ਵਿਜੇ ਸਾਨੂੰ ਇੱਧਰ ਵਧਾ ਦਿਓ ਉਹ ਵੀ ਵਧਾਇਆ ਜਾ ਸਕਦਾ ਕੱਲ ਰਾਜਪੁਰੇ ਤੇ ਪਹੁੰਚੇ ਪੁੱਤਾਂ ਨੂੰ ਜੀ ਸਭ ਜਿਹੜਾ ਕਿਆ ਕੀ ਉਸਤਾਨ ਹੋ ਗਿਆ ਮੇਰੇ ਜੀ ਨੂੰ ਹਾਂ ਪੰਜ ਏਕੜ ਪਈ ਹੈ ਪਾਸੇ ਸਾਰਾ 12 ਕੋ ਹੋ ਗਿਆ ਪਰ ਉਹ ਵਿਚਾਰਾ ਕਰਲਾ ਖੇਤੀ ਕਰਦਾ ਖੇਤੀ ਕਰਦਾ ਨੇ ਕਦੇ ਵਾਸਤੇ ਰਕੂਗੀ ਬਹੁਤ ਸਾਰੀਆਂ ਕਲੋਨੀਆਂ ਨੇ ਬਹੁਤ ਸਾਰੀਆਂ ਕਲੋਨੀਆਂ ਨੇ ਜਿੱਥੇ ਖੇਤੀ ਹੁੰਦੀ ਹੈ ਕਿੰਨੇ ਪੱਜ ਵਿੱਚ ਸਟਰੀ ਮੈਂ ਰਸਤਾ ਮਿਲੂਗਾ ਜੀ ਬਾਕਾਇਦਾ ਰਸਤਾ ਮਿਲੂਗਾ ਨਾ ਨਾ ਅਸੀਂ ਇਹਨੂੰ ਰੋਕ ਕੇ ਉਹਨੂੰ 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 ਨਹੀਂ ਨਹੀਂ ਸਰਕਾਰੀ ਰਸਤਾ ਤਾਂ ਉਹਨੂੰ ਹੋਊਗਾ ਹੀ ਹੋਊਗਾ ਨਾ ਅ ਮਤਲਬ ਅਸੀਂ ਉਹਨੂੰ ਮਜਬੂਰ ਨਹੀਂ ਕਰਨਾ ਕਿ ਤੂੰ ਵੇਚ ਇਹ ਵੀ ਗੱਲ ਕਲੀਅਰ ਕਰ ਦਿੰਦੇ ਬਹੁਤ ਸਾਰੀਆਂ ਕਲੋਨੀਆਂ ਅੱਜ ਪੰਜਾਬ ਦੇ ਵਿੱਚ ਹੈਗੀਆਂ ਨੇ ਜਿੱਥੇ ਲੋਕ ਰਹਿੰਦੇ ਵੀ ਨੇ ਨਾਲ ਦੇ ਨਾਲ ਦੇ ਘਰ ਚ ਖੇਤੀ ਹੁੰਦਾ ਨਾਲ ਦੇ ਪਲਾਟ ਚ ਖੇਤੀ ਹੁੰਦੀ ਹੈ ਹਾਂ ਜੀ ਨਹੀਂ ਜਦੋਂ ਉਹਨੂੰ ਲੱਗਦਾ ਕਿ ਇਹ ਰੇਟ ਵਧ ਗਿਆ ਡਵੈਲਪ ਹੋ ਕੇ ਹੁਣ ਡਵੈਲਪ ਹੋ ਕੇ ਤਾਂ ਰੇਟ ਵਧੂਗਾ ਉਸ ਇਲਾਕੇ ਦਾ ਤਾਂ ਉਹ ਉਹਦਾ ਰੇਟ ਵੀ ਵਧੂਗਾ ਉਹਦੀ ਜ਼ਮੀਨ ਦਾ ਤਾਂ ਉਹਦੇ ਵਿੱਚ ਤਾਂ ਮੈਨੂੰਗਾ ਜਾਂ ਕੈਪਿੰਗ ਰੇਟ ਮਿਲੂਗਾ ਨਹੀਂ ਨਹੀਂ ਇਹ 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 ਪੈਸੇ ਦੇ ਪਲਾਨ ਬੇਰੇ ਅਸੀਂ ਇਹਦੇ ਚ ਇਹਦੇ ਚ ਪੈਸਾ ਤਾਂ ਹੈ ਹੀ ਨਹੀਂ ਜੀ ਇਨਵੋਲ ਇਹ ਚ ਇਹ ਤਾਂ ਇਹ ਤਾਂ ਸਰਕਾਰ ਦਾ ਜ਼ਮੀਨ ਬਦਲੇ ਜ਼ਮੀਨ ਲੈ ਰਹੀ ਹੈ ਠੀਕ ਹੈ ਜੇ ਜਿਹੜਾ ਸਟੈਂਪੇ ਸਟੈਂਪ ਡਿਊਟੀ ਹੈ ਜਿੰਨੀ ਉਹ ਸਟੈਂਪ ਡਿਊਟੀ ਉਧਰੋਂ ਦੇਊਗਾ ਉਹ ਨਹੀਂ ਇਧਰੋਂ ਲੈ ਲੂਗਾ ਕੀ ਨੂੰ ਵੇਚਣੀ ਹੈ ਜਦੋਂ ਕੋਲ ਕਲੋਨੀਓ ਸਰਕਾਰ ਦੀ ਹੈ ਜੀ ਸਰ ਤੁਸੀਂ ਕਹਿ ਰਹੇ ਹੋ ਕਿ ਕਿਸਾਨ ਵੀ ਕਲੋਨੀ ਬਣਾ ਸਕਦਾ ਹੈ ਤਾਂ ਤੁਸੀਂ ਕਿਸਾਨ ਨੂੰ ਅਗਲਾ ਨਹੀਂ ਦੇ ਰਹੇ ਪੱਗਿਆ ਕਿ ਆ ਕਿਸਾਨ 50 ਏਕੜ ਚੋਂ 30 ਏਕੜ ਦਾ ਸੀ ਉਸੇ ਹੁੰਦੇ ਨਾ ਜੇ ਕਿਸੇ ਨੂੰ 50 ਏਕੜ ਦੇਤੀ 30 ਏਕੜ ਦੇ ਵਿੱਚ ਵੀ ਅੱਜ ਇੱਕ ਫੈਸਲਾ ਕੀਤਾ ਹੈ ਜੇ 30 ਏਕੜ ਕੋਈ ਦਿੰਦਾ ਉਹਨੂੰ ਡਿਵੈਲਪ ਕਰਕੇ ਜਿਹੜੀ ਉਹਦੀ ਜੋਨਲ ਸੜਕਾਂ ਨੇ ਉਹ ਵੀ ਸਰਕਾਰ ਬਣਾ ਕੇ ਦੇਊਗੀ ਉਹਦਾ ਕੋਈ ਖਰਚਾ ਨਹੀਂ ਹੋਊਗਾ 30 30 30 30 ਦਿੰਨੀਆਂ ਜੀ ਉਹਨੂੰ ਦੀ ਸਰਕਾਰ ਉਹਦੇ ਬਾਰੇ ਉਹਦੇ ਬਾਰੇ ਸਾਰਾ ਕੁਝ ਡਿਟੇਲ ਚ ਹੋਰ ਕਿਉਂਕਿ ਅਜੇ ਤੱਕ ਐਮੈਂਡਮੈਂਟ ਆਈ ਹੈ ਲੋਕਾਂ ਨਾਲ ਫੇਰ ਗੱਲ ਕਰ ਰਹੇ ਆ ਨਹੀਂ ਕੋਈ ਡਰ ਨਹੀਂ ਕੋਈ ਡਰ ਨਹੀਂ ਤੁਹਾਡਾ ਡਰ ਹੈ ਜਾਂ ਤੁਹਾਡਾ ਸਵਾਲ ਹੈ ਇਹ ਠੀਕ ਹੈ ਨਾ ਹਰਿਆਣਾ ਦੇ ਵਿੱਚ 48000 ਏਕੜ ਜਿਹੜੀ ਹੈ ਉਹ ਕਲੋਨੀਆਂ ਦੇ ਵਿੱਚ ਹੈ ਜੜ ਕੇ ਪੰਜਾਬ ਵਿੱਚ 25 ਹਜ਼ਾਰ ਏਕੜ ਹੀ ਐ ਜੜ ਕੇ ਪੰਜਾਬ ਦੀ ਜਿਹੜੀ ਪ੍ਰੋਡਕਸ਼ਨ ਐ ਉਹਦੀ ਫਸਲਾਂ ਦੀ ਉਹ ਹਰ ਸਾਲ ਵੱਧ ਰਹੀ ਐ ਅਸੀਂ ਨਹੀਂ ਚਾਹੁੰਦੇ ਕਿ ਮਤਲਬ ਹਸ ਜਿਹੜੀ ਖੇਤੀ ਵਾਲੀ ਜ਼ਮੀਨ ਨੂੰ ਘਟਾਈਏ ਪਰ ਖੇਤੀ ਕਰਦੇ ਕਾਦੇ ਵਾਸਤੇ ਆ ਕਿ ਤਾਂ ਕਿ ਜੀਵਨ ਪੱਧਰ ਤਾਂ ਉੱਚਾ ਹੋਵੇ ਨਾ ਸਾਡਾ ਸਾਰਿਆਂ ਦਾ ਸੋ ਜੀਵਨ ਪੱਧਰ ਉੱਚਾ ਹੋਵੇ ਹਰੇਕ ਦਾ ਮਨ ਕਰਦਾ ਮੈਂ ਵਧੀਆ ਪੱਦਰ ਦੇ ਮਕਾਨ ਚ ਰਮਾ ਵਧੀਆ ਮੇਰਾ ਘਰ ਹੋਵੇ ਵਧੀਆ ਹੋਵੇ ਸੋ ਅਸੀਂ ਉਹਦੇ ਚ ਕੋਈ ਕਮੀ ਨਹੀਂ ਆਉਣ ਦੇਵਾਂਗੇ ਤੇ ਹਰਿਆਣੇ ਦੇ ਵਿੱਚ ਇੱਕ ਵੀ ਜਿਹੜੀ ਹੈ ਅਨਥੋਰਾਈਜ਼ਡ ਕਲੋਨੀ ਨਹੀਂ ਤੇ ਪੰਜਾਬ ਚ ਇੱਕ ਵੀ ਅਥੋਰਾਈਜ਼ਡ ਕਲੋਨੀ ਨਹੀਂ ਉਲਟਾ ਕੰਮ ਹੈ ਸੋ ਉਹੀ ਉਹੀ ਤੜਫ ਰਹੇ ਨੇ ਜਿਨ੍ਹਾਂ ਦੀਆਂ ਕਲੋਨੀਆਂ ਜਿਹੜੀਆਂ ਨੇ ਉਹ ਉਹ ਇਲੀਗਲ ਨੇ ਜਾਂ ਉਹਨਾਂ ਉਹਨਾਂ ਕੋਲੇ ਪ੍ਰੋਪਰ ਪਰਮਿਸ਼ਨਸ ਨਹੀਂ ਹੈਗੇ